ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਆਏ, ਪਿੰਡ ਬਲਬੇੜਾ, ਜ਼ਿਲ੍ਹਾ ਪਟਿਆਲਾ ਤੋਂ ਬੋਲ ਰਹੇ ਹਾਂ। ਇਹ ਸਰਕਾਰਾਂ ਦੇਖੋ ਕਿੰਨੇ ਧੱਕੇ ਕਰਦੀਆਂ ਨੇ। ਪਹਿਲਾਂ ਕਹਿੰਦੀਆਂ ਨੇ ਵੀ ਤੁਸੀਂ ਟਰੈਕਟਰ ਟਰਾਲੀਆਂ ਤੇ ਨਾ ਜਾਓ, ਪੈਦਲ ਚਲੇ ਜਾਓ। ਅਸੀਂ ਅਜੇ ਹੁਣ ਪੈਦਲ ਲੱਗੇ ਆਂ ਚੱਲਣ ਤੇ ਸਾਨੂੰ ਪੈਦਲ ਵੀ ਨੀ ਜਾਣ ਦਿੰਦੇ। ਹੁਣ ਦੱਸੋ ਵੀ ਸਰਕਾਰਾਂ ਦਾ ਕਸੂਰ ਹੈ ਕਿ ਸਾਡਾ ਕਸੂਰ ਹੈ? ਜਦੋਂ ਅਸੀਂ ਸ਼ਾਂਤਮਈ ਜਾਣ ਲੱਗੇ, ਸਾਨੂੰ ਕਿਉਂ ਰੋਕਦੇ ਨੇ ਰਸਤੇ 'ਚ ਜਾਣ ਤੋਂ? ਦਿੱਲੀ ਕੋਈ ਇਹਨਾਂ ਦੇ ਇਕੱਲੇ ਦੇ, ਸਾਡਾ ਵੀ ਹੱਕ ਹੋਣਾ ਦਿੱਲੀ ਤੇ। ਜਾਂ ਸਾਡੇ ਨਾਲ ਕੋਈ ਆ ਕੇ ਟੇਬਲ ਟੇਕ ਕਰਨ, ਸਾਡੇ ਪ੍ਰਧਾਨਾਂ ਨਾਲ ਕਰਨ। ਕਿਸੇ ਪਾਸੇ ਤਾਂ ਗੱਲ ਨੂੰ ਲਾਓ ਨਾ, ਜੇ ਗੱਲ ਨੂੰ ਕਿਸੇ ਪਾਸੇ ਲਾਓਗੇ ਤਾਂ ਹੀ ਕੋਈ ਗੱਲ ਬਣੂਗੀ, ਇਸ ਤਰ੍ਹਾਂ ਗੱਲ ਬਣ ਰਹੀ? ਤੁਸੀਂ ਇੱਕ ਹਿਸਾਬ ਲਾਓ, ਪਿੱਛੇ ਬਿਆਨ ਆਇਆ, ਇੱਕ ਦੋ ਦਿਨ ਹੋਏ ਆਪਣੇ ਰਾਸ਼ਟਰਪਤੀ ਦਾ, ਆਪਣੇ ਜਗਦੀਪ ਧਨਖੜ ਜੀ ਦਾ, ਉਹਨਾਂ ਕਿਸਾਨਾਂ ਦੇ ਹੱਕ ਵਿੱਚ ਕਿੰਨਾ ਕੁਝ ਬੋਲਿਆ। ਫਿਰ ਵੀ ਜਦ ਇੱਕ ਰਾਸ਼ਟਰਪਤੀ ਦੀ ਉਹਦੀ ਨਹੀਂ ਕੋਈ ਸੁਣਦਾ ਤਾਂ ਸਾਡੇ ਕੌਣ ਸੁਣੂਗਾ? ਸੋ ਇੱਕ ਰਾਸ਼ਟਰਪਤੀ ਕਿਹੜੀ ਸੁਪਰੀਮ ਪਾਵਰ ਹੈ ਆਪਣੀ, ਉਹਨੂੰ ਵੀ ਕਹਿੰਦੇ ਨਾ, ਇਹ ਤਾਂ ਕਹਿੰਦਾ ਗੱਲ ਹੀ ਨਹੀਂ ਬਣਦੀ। ਉਹ ਕਿੰਨਾ ਪੜ੍ਹਿਆ ਲਿਖਿਆ, ਕਿੰਨਾ ਦੇਖੋ ਕਿੱਡੇ ਅਹੁਦੇ ਤੇ ਬੈਠਿਆ, ਪਰ ਕਿਸਾਨਾਂ ਦੇ ਹੱਕ ਦੇ ਵਿੱਚ ਕਿੰਨਾ ਕੁਝ ਬੋਲਿਆ, ਫਿਰ ਸਰਕਾਰਾਂ ਕਿਉਂ ਨਹੀਂ ਮੰਨਦੀਆਂ? ਕੀ ਕਰੀਏ ਇਹਨਾਂ ਦਾ? ਤੇ ਚਲੋ ਦੇਖੋ ਵੀ ਸਰਕਾਰਾਂ ਕੀ ਕਰਦੀਆਂ, ਪਰ ਇਹ ਸਰਕਾਰਾਂ ਵਾਸਤੇ ਚੰਗੀ ਗੱਲ ਨਹੀਂ ਹੈਗੀ। ਜਿਹੜਾ ਕਿਸਾਨ ਹੈ, ਇੱਕ ਅੰਨਦਾਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।